ਕਿਹੜੀ ਮਟੈਟਸ ਆ, ਨਾਰਮਲ ਮਟੈਟਸ ਆ ਤੇ ਕਿਹੜੀ ਮਟੈਟਸ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਇਹ ਦੋਸਤੋ ਮਟੈਟਸ ਚੈੱਕ ਕਰਨ ਵਾਸਤੇ ਇਹਦੇ ਵਿੱਚ ਡਿਪ ਦਿੱਤੀ ਹੁੰਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਗੁਰੀ ਡੇਅਰੀ ਫਾਰਮ ਦਾ ਸਵਾਗਤ ਹੈ ਕਿਸਾਨ ਵੀਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਟੈਟਸ ਬਾਰੇ। ਅੱਜ ਆਪਣੀ ਗਾਂ ਨੂੰ ਇੱਕ ਨੂੰ ਮਟੈਟਸ ਹੋਈ ਸੀ ਤੇ ਅੱਜ ਆਪਾਂ ਉਹਦਾ ਟਰੀਟਮੈਂਟ ਕਰਨ ਲੱਗੇ ਹਾਂ। ਚਲੋ ਆਪਾਂ ਵੀ ਸੋਚਿਆ ਕਿ ਜਿਹੜੀ ਮੈਡੀਸਿਨ ਆਪਾਂ ਵਰਤਦੇ ਹਾਂ, ਤੁਸੀਂ ਵੀ ਵਰਤ ਕੇ ਆਪਦੇ ਪਸ਼ੂ ਦਾ ਟਰੀਟਮੈਂਟ ਕਰ ਸਕਦੇ ਜੋ। ਤੇ ਹਾਂਜੀ ਦੋਸਤੋ, ਆਪਣੀ ਗਾਂ ਦੇ 2.5 ਕੁ ਮਹੀਨੇ ਸੂਣ ਚ ਰਹਿੰਦੇ ਸੀ, ਉਹਦੇ ਥਣਾਂ 'ਚ ਨਾ ਛਿੱਡੀਆਂ ਆਉਣ ਲੱਗ ਪਈਆਂ। ਅੱਜ ਆਪਾਂ ਚੈੱਕ ਕੀਤਾ ਸੀ ਤੇ ਉਹਦੇ ਥਣਾਂ 'ਚ ਜਿਹੜਾ ਵਾ ਛਿੱਡੀਆਂ, ਦੁੱਧ ਜੰਮ ਗਿਆ, ਛਿੱਡੀਆਂ ਬਣ ਬਣ ਕੇ ਆਉਂਦੀਆਂ ਸੀ। ਤੇ ਦੋਸਤੋ, ਆਪਾਂ ਉਹਨੂੰ ਐਮ ਸੈਫਟ ਲਾਉਣ ਲੱਗੇ ਹਾਂ 3000 ਪਾਵਰ ਵਾਲਾ, 3000 ਪਾਵਰ ਵਾਲਾ, ਤੇ ਇੱਕ ਨਾਲ ਲਾਉਣ ਲੱਗੇ ਆ ਮੈਗਲੋਡਾਈਨ। ਤੇ ਇਹ ਦੋਸਤੋ ਜਿਹੜਾ ਟੀਕੇ ਆ, ਤੁਸੀਂ ਪਹਿਲੋਂ ਏਵਲ ਜ਼ਰੂਰ ਲਾਓ। ਚਲੋ ਆਪਾਂ ਵੀ ਏਵਲ ਨਾਲ ਲਾਉਣੇ ਆ, ਲਾਵਾਂਗੇ ਜ਼ਰੂਰ, ਆਪਾਂ ਇੱਥੇ ਨਾਲ ਤੁਹਾਨੂੰ ਵਿਖਾਇਆ ਨਹੀਂ ਆ। ਏਵਲ ਜ਼ਰੂਰ ਲਾਓ, 15 ml ਤੁਸੀਂ ਲਾ ਸਕਦੇ ਜੇ ਵੱਡੇ ਪਸ਼ੂ ਨੂੰ। 15 ml ਏਵਲ ਲਾ ਕੇ, ਮੁੜ ਕੇ ਮੈਗਲੋਡਾਈਨ ਲਾ ਕੇ ਤੇ ਮੁੜ ਕੇ ਐਮ ਸੈਫਟ ਜਿਹੜਾ ਟੀਕਾ ਵਾ, ਤੁਸੀਂ ਉਹ ਤਰ੍ਹਾਂ 2500 ਪਾਵਰ ਵਾਲਾ ਵੀ ਆਉਂਦਾ ਵਾ ਤੇ ਉਹ ਵੀ ਲਾ ਸਕਦੇ ਜੇ। ਜੋ ਆਪਾਂ ਹੁਣ 3000 ਪਾਵਰ ਵਾਲਾ ਲਿਆਂਦਾ ਵਾ, ਇਹ ਜਿਹੜਾ ਟੀਕਾ ਵਾ ਦੋਸਤੋ, ਐਮ ਸੈਫਟ ਨਾੜ 'ਚ ਲਾਓ ਤੇ ਦੋਸਤੋ ਇਹਦਾ ਨਾੜ 'ਚ ਲਾਉਣ ਦਾ ਬਹੁਤ ਵਧੀਆ ਰਿਜ਼ਲਟ ਆ। ਤੇ ਇਹ ਜਿਹੜਾ ਟੀਕਾ ਵਾ, ਉੱਤੇ ਧੌਣ 'ਚ ਨਾ ਲਾਓ, ਉਹਦਾ ਦੋਸਤੋ ਆਪਣਾ ਉਹ ਟੀਕਾ ਅਸਰ ਨਹੀਂ ਕਰਦਾ। ਤੇ ਨਾਲ ਦੋਸਤੋ ਜਿਹੜਾ ਟੀਕਾ ਵਾ, ਇਹਦੇ ਨਾਲ ਸਰਿੰਜ ਤੇ ਸੂਈ ਸਾਰਾ ਵਿੱਚ ਪੈਕ ਹੋ ਕੇ ਆਉਂਦਾ ਵਾ। ਤੇ ਇੱਕ ਦੋਸਤੋ ਇਹਨੂੰ ਜਦੋਂ ਆਪਣੇ ਪਸ਼ੂ ਨੂੰ ਇਸ ਤਰ੍ਹਾਂ ਮਟੈਟਸ ਹੋ ਜਾਂਦੀ ਆ ਦੋਸਤੋ, ਇੱਕ ਆ ਪਾਊਡਰ ਆਉਂਦਾ ਵਾ, ਇਹਦਾ ਬਹੁਤ ਵਧੀਆ ਰਿਜ਼ਲਟ। ਇਹਦੇ ਵਿੱਚ ਨਾ ਇੱਕ ਤੁਹਾਨੂੰ ਮੈਂ ਵਿਖਾਉਣਾ ਵਾ, ਸਟਿੱਕ ਵੀ ਆਉਂਦੀ ਹੈ ਮਟੈਟਸ ਚੈੱਕ ਕਰਨ ਵਾਸਤੇ। ਇਹ ਦੋਸਤੋ ਤੁਸੀਂ 50 ਕੁ ਗ੍ਰਾਮ ਦੀ ਡੱਬੀ ਹੁੰਦੀ ਆ। ਇਹ ਦੋਸਤੋ ਜਦੋਂ ਤੁਸੀਂ ਇੰਜੈਕਸ਼ਨ ਲਾਤੇ, ਮੈਂ ਤੁਹਾਨੂੰ ਵਿਖਾਉਣਾ ਮੈਂ, ਜਦੋਂ ਤੁਸੀਂ ਇੰਜੈਕਸ਼ਨ ਲਾਉਣੇ ਆ, ਇਹ 50 ਗ੍ਰਾਮ ਦੀ ਡੱਬੀ ਆ, ਤੁਸੀਂ ਆਟੇ ਵਿੱਚ ਰਲਾ ਕੇ ਵੀ ਪਸ਼ੂ ਨੂੰ ਖਵਾ ਸਕਦੇ ਜੋ, ਵੰਡ ਵਿੱਚ ਰਲਾ ਕੇ ਵੀ ਖਵਾ ਸਕਦੇ ਜੋ। ਆਵੇ ਦੋਸਤੋ, ਤੁਹਾਨੂੰ ਮੈਂ ਵਿਖਾਉਣਾ, ਇਹਦੇ 'ਚ ਸਟਿੱਕ ਆਉਂਦੀ ਇੱਕ ਮਟੈਟਸ ਚੈੱਕ ਕਰਨ ਵਾਲੀ। ਆਵੇ ਆਹ ਸਟਿੱਕ ਆ ਦੋਸਤੋ, ਇਹਨੂੰ ਆਪਾਂ ਦੁੱਧ 'ਚ ਡਿਪ ਕਰਨਾ ਵਾ। ਆਵੇ ਤੁਹਾਨੂੰ ਮੈਂ ਵਿਖਾਉਣਾ ਵਾ, ਇਹਦੇ ਜਿਹੜੇ ਆ ਵੱਖਰੇ ਵੱਖਰੇ ਉਹਨਾਂ ਪੇਜ ਦਿੱਤੇ ਆ। ਆਹ ਦੋਸਤੋ ਪੇਜ ਆ, ਇਹਨੂੰ ਪਾੜ ਕੇ ਤੁਸੀਂ ਦੁੱਧ 'ਚ ਡਿਪ ਕਰਨਾ ਵਾ। ਤੇ ਇਹ ਦੋਸਤੋ ਆ ਇੱਥੇ ਕਲਰ ਦਿੱਤੇ ਆ, ਜਿਹਦੇ ਨਾਲ ਆਪਣੀ ਇੱਥੇ ਲਿਖੀ ਹੈਗੀ ਸਬ ਕਲੀਨਿਕਲ ਮਟੈਟਸ ਆ, ਕਿਹੜੀ ਮਟੈਟਸ, ਉੱਥੇ ਆਪਾਂ ਨੂੰ ਪਤਾ ਲੱਗ ਜੂਗਾ। ਤੁਸੀਂ ਇਹ ਡਿਪ ਕਰਕੇ ਵਰਕਾ ਤੇ ਇਹਨਾਂ ਨਾਲ ਮਿਲਾ ਕੇ ਵੇਖਣਾ ਵਾ। ਤੁਸੀਂ ਜਦੋਂ ਇਹ ਪੜ੍ਹੋਗੇ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਕਿਹੜੀ ਮਟੈਟਸ ਆ, ਨਾਰਮਲ ਮਟੈਟਸ ਆ ਤੇ ਕਿਹੜੀ ਮਟੈਟਸ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਇਹ ਦੋਸਤੋ ਮਟੈਟਸ ਚੈੱਕ ਕਰਨ ਵਾਸਤੇ ਇਹਦੇ ਵਿੱਚ ਡਿਪ ਦਿੱਤੀ ਹੁੰਦੀ ਆ। ਤੇ ਦੋਸਤੋ ਆਪਾਂ ਇਹ ਟਰੀਟਮੈਂਟ ਕਰਦੇ ਆ ਤੇ ਜਦੋਂ ਆਪਣਾ ਪਸ਼ੂ ਦੋਸਤੋ 2.5 ਮਹੀਨੇ ਸੂਣ 'ਚ ਰਹਿ ਜਾਂਦੇ, ਉਹ ਡਰਾਈ ਪੀਰੀਅਡ 'ਚ ਸਮੱਸਿਆ ਆਉਂਦੀ ਆ, ਉਹ ਤਰ੍ਹਾਂ ਨਹੀਂ ਆਉਂਦੀ। ਤੇ ਦੋਸਤੋ ਜਦੋਂ ਤੁਸੀਂ ਪਸ਼ੂ ਨੂੰ ਡਰਾਈ ਕਰਨਾ ਵਾ, ਇੱਕ ਡਰਾਈ ਟਿਊਬਾਂ ਵੀ ਆਉਂਦੀਆਂ ਵਾ, ਉਹ ਦੋਸਤੋ 60 60 60, ਜਦੋਂ ਮਤਲਬ ਕਿ ਆਪਣਾ ਵੀ ਡੰਗਰ ਦੇ 3 ਕੁ ਮਹੀਨੇ ਸੂਣ 'ਚ ਰਹਿ ਗਏ, ਉਦੋਂ ਤੁਸੀਂ ਉਹਨੂੰ 2.5 ਕੁ ਮਹੀਨਿਆਂ ਨੂੰ, 2.5 ਕੁ ਮਹੀਨੇ ਮਤਲਬ ਕਿ ਰਹਿ ਜਾਣ, ਉਦੋਂ ਟੂਬਾਂ ਭਰ ਦਿਓ। ਜਦੋਂ 60 ਦਿਨ ਡੰਗਰ ਦੇ ਸੂਣ, 2 ਮਹੀਨੇ ਮਤਲਬ ਕਿ ਸੂਣ 'ਚ ਰਹਿ ਜਾਣ, ਉਦੋਂ ਟੂਬਾਂ ਨਾ ਭਰੋ, ਮੁੜ ਕੇ ਦੁੱਧ 'ਚ ਆ ਜਾਂਦੀਆਂ ਵਾ। ਜਿਹੜੇ ਟੂਬਾਂ ਵਾ, ਟੂਬਾਂ ਦਾ ਵੀ ਬਹੁਤ ਵਧੀਆ ਰਿਜ਼ਲਟ ਆ। ਉਹ ਜਿਹੜੇ ਥਣੋਂ ਆਪਾਂ ਆਪਣੇ ਪਸ਼ੂ ਦੇ ਥਣ ਮਟੈਟਸ ਨਹੀਂ ਹੋਣ ਦਿੰਦੇ। ਤੇ ਦੋਸਤੋ, ਆਪਾਂ ਟੂਬਾਂ ਬਾਰੇ ਵੀ ਗੱਲ ਕਰਾਂਗੇ। ਤੇ ਦੋਸਤੋ, ਮਿਲਦੇ ਹਾਂ ਅਸੀਂ ਨਵੀਂ ਨਵੀਂ ਵੀਡੀਓ ਨਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ।